ਕਾਂਗਰਸ ਦਾ ਦੋ ਹਜ਼ਾਰ ਸਤਾਈ ਚ ਕੀ ਮੋਟਿਵ ਰਹੂਗਾ? ਹਰ ਚਿਹਰਾ ਹਰ ਚਿਹਰਾ CM ਦਾ, ਇਹ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਵੀ ਜਿੰਨੇ ਚਿਹਰੇ ਉਹ ਸਾ- ਸਾਰੇ CM ਦੀ ਦੌੜ 'ਚ ਆ।
ਮੇਰੀ ਮੈਂ ਇਹ- ਇੱਕ ਮਿੰਟ ਕਹਿਣੀ ਚਾਹੁੰਦਾ ਤੁਹਾਨੂੰ ਗੱਲ ਇਹ- ਇਹ- ਇਹਦੇ ਇਹਦੇ ਚ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਖਿਆਲ ਹੈ ਕਿ ਜਿੱਦਾਂ ਮੋਦੀ ਹੋਣਾਂ ਨੇ ਆ ਨਰੇਗਾ ਦਾ ਮੋਟਿਵ ਨੈਰੇਟਿਵ ਚੇਂਜ ਕਰ ਲਈ, ਸਾਡੀ ਇੱਕ ਬਣ ਗਈ ਆ ਆਦਤ ਬਣ ਗਈ ਕਾਂਗਰਸੀਆਂ ਦੀ ਵੀ ਕਹ ਲਓ ਜਾਂ ਪ੍ਰੈਸ ਵਾਲਿਆਂ ਦੀ ਜਾਂ ਉਹਨਾਂ ਦੀ, ਸਾਡੇ 'ਚ ਕੋਈ ਲੜਾਈ ਨਹੀਂ ਔਰ ਮੇਰਾ ਨਹੀਂ ਖਿਆਲ ਕਿ ਕੋਈ ਵੀ ਚੀਫ ਮਿਨਿਸਟਰ ਦੇ ਬਾਰੇ ਕਿਸੇ ਨੂੰ ਕਲੈਰਿਟੀ ਨਾ ਹੋਵੇ।
ਕੀ ਸਟ੍ਰੈਟਜੀ ਰਹੂਗੀ?
ਡਾਕਟਰ ਨਵਜੋਤ
ਇਹ ਮੈਂ ਯਾਰ ਉਹ ਯਾਰ ਜਿਹੜੇ ਪਾਰਟੀ ਚ ਨੇ, ਕਾਹਨੂੰ ਕਿਸੇ ਨੂੰ ਬਣਾਈ ਜਾਂਦੇ ਹੋ, ਛੱਡੋ ਉਹ ਗੱਲ ਨੂੰ।
ਨਹੀਂ ਨਹੀਂ ਜੀ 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 ਸਰ,
ਤੇ
ਸਰ, ਤੁਸੀਂ ਨੋਟਿਸ
ਸਰ
ਇਹ ਲੀਡਰ ਕਾਂਗਰਸ 'ਚ ਬੈਠੇ ਨੇ,
ਜੀ ਸਰ, ਅੱਗੇ ਸਰ, ਅੱਗੇ ਇਹਨੂੰ ਕਲੀਅਰ ਕਰ ਦਿਓ।
ਨੋਟਿਸ ਭੇਜਿਆ ਸੀ, ਜਵਾਬ ਮਿਲਿਆ ਕਿ ਨਹੀਂ ਮਿਲਿਆ ਉਹਦਾ?
ਇਹਨੂੰ ਤੁਸੀਂ ਇਹ ਇਹਦੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਕਾਂਗਰਸ ਪਾਰਟੀ 'ਚ ਇੱਕ ਲਾਈਨ ਦਾ ਰੈਜ਼ੋਲੂਸ਼ਨ ਪੈਂਦਾ।
CM ਚਿਹਰੇ।
ਤੁਹਾਨੂੰ ਯਾਦ ਹੋਣਾ ਕਿ ਗਿਲਜੀਆਂ ਸਾਹਿਬ ਨੂੰ ਤਾਂ ਯਾਦ ਹੋਏਗਾ, ਆਦੀਆ ਸਾਹਿਬ ਨੂੰ ਯਾਦ ਹੋਏਗਾ ਕਿ ਅਰਜਨ ਸਿੰਘ ਹੋਣੀ ਮੱਧ ਪ੍ਰਦੇਸ਼ ਦੇ ਉੱਨੀ ਸੌ ਮੇਰੇ ਖਿਆਲ ਇਕਾਨਵੇਂ ਦੀ ਗੱਲ ਹੈ ਕਿ ਨੱਬੇ ਇਕਾਨਵੇਂ ਜਾਂ ਬਾਨਵੇਂ ਦੀ ਗੱਲ ਆ, ਜਦੋਂ ਅਹ, ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀਗੇ। ਅਹ, ਨਹੀਂ, ਇਹ ਉਦੋਂ ਪੁਰਾਣੀ ਗੱਲ ਆ, ਜਦੋਂ ਗਵਰਨਰ ਲੱਗੇ ਨੇ ਉਹ ਆ ਕੇ ਉਹਨਾਂ ਨੂੰ ਚੀਫ ਮਿਨਿਸਟਰ ਦੀ ਸਵੇਰੇ ਵੇਲੇ ਸਹੁੰ ਚੁਕਾਈ, ਸ਼ਾਮ ਨੂੰ ਉਹ ਆਪਣਾ ਚਾਰਟਰਡ ਪਲੇਨ ਲੈ ਕੇ, ਸਪੈਸ਼ਲ ਪਲੇਨ ਲੈ ਕੇ ਉੱਥੇ ਗਏ ਦਿੱਲੀ ਕਿ ਮੈਂ ਜੀ ਮਿਨਿਸਟਰੀ ਲੈ ਕੇ ਇਹਨੂੰ ਇਹ ਮੈਨੂੰ ਅਪਰੂਵਲ ਦਿਓ। ਕਹਿੰਦੇ ਰਿਜ਼ਾਈਨ ਕਰੋ ਤੇ ਪੰਜਾਬ ਦਾ ਗਵਰਨਰ ਲਾ ਦਿੱਤਾ। ਤੇ ਕਾਂਗਰਸ ਦੇ ਵਿੱਚ ਜਾਂ ਜਿਹੜੀਆਂ ਨੈਸ਼ਨਲ ਪਾਰਟੀਆਂ ਹੁੰਦੀਆਂ, ਉੱਥੇ ਪਹਿਲਾਂ ਡਿਸਾਈਡ ਨਹੀਂ ਹੁੰਦੇ, ਉਹ decide chief minister last day ਤੇ ਜਦੋਂ ਸੀਐਲਪੀ ਦੀ ਮੀਟਿੰਗ ਹੁੰਦੀ ਹੈ ਉਸ ਦਿਨ ਹੁੰਦੇ ਆ।
ਸਰ, ਤੁਸੀਂ ਕਿਹਾ ਵੀ ਅਸੀਂ ਇੱਕ ਆ, ਕੌਣ ਇੱਕ ਆ ਸਰ?
ਹਾਂ,
ਬਾਜਵਾ ਸਾਹਿਬ ਇੱਕ ਆ, ਰਾਜਾ ਰਾ- ਰਾਜਾ ਵੜਿੰਗ ਇੱਕ ਆ, ਚੰਨੀ ਸਾਹਿਬ ਆਏ, ਇੱਕ ਅਲੱਗ-ਅਲੱਗ ਧੜਿਆਂ ਦੇ ਰੂਪ ਸਾਹਮਣੇ ਆ ਰਹੇ।
ਮੈਂ ਬਾਜਵਾ ਬਾਜਵਾ ਤੋਂ ਤੋਂ ਸੋ ਬਿਲਕੁਲ ਉਹਨਾਂ ਨੂੰ ਕਿਸੇ ਨੂੰ ਟੈਲੀਫੋਨ ਕਰ ਲਓ ਜਾਂ ਮੈਂ ਹੀ ਮਿਲਾ ਦੇਣਾ, ਮੈਂ ਹੀ ਸਪੀਕਰ ਔਨ ਤੁਹਾਡੇ ਸਾਹਮਣੇ ਕਰ ਦੇਣਾ ਕਿ ਚੰਨੀ ਸਾਹਿਬ ਆਪਾਂ ਇਕੱਠੇ ਆ ਕਿ ਨਹੀਂ ਇਕੱਠੇ,
ਜੀ ਸਰ।
ਰੰਧਾਵਾ ਸਾਹਿਬ, ਰਾਜਾ ਵੜਿੰਗ ਕਹਿੰਦੇ ਨੇ ਕਿ ਸੱਤਰ।
ਤੇ ਜਾਂ ਜਾਂ ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਤੁਸੀਂ ਇਕੱਠੇ ਹੋ ਕਿ ਨਹੀਂ ਇਕੱਠੇ।